ਮਾਲਕ ਪਾਲੇ ਦੁਨੀਆ ਨੂੰ, ਰੱਬ ਨੀ ਦਰੈਤ ਕਿਸੇ ਨਾਲ ਕਰਦਾ। ਜੈਸਾ ਕੋਈ ਕਰਮ ਕਰੇ, ਜੈਸਾ ਕੋਈ ਕਰਮ ਕਰੇ, ਬੰਦਾ ਦੁੱਖ ਸੁੱਖ ਉਸਾ ਭਰਦਾ।
ਕੰਮ ਕਰੇ ਨਾ ਨੇਕੀ ਤੇ ਦੇਵੇ ਰੱਬ ਨੂੰ ਦੋਸ਼ ਨਕਾਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ।
ਕਰਦੇ ਆ ਮਰਦਾਨੇ ਤੇ ਮਰਦਾਨਾ ਦੇ ਬਚਨ ਉਚਾਰੇ। ਕਰਦੇ ਆ ਮਰਦਾਨੇ ਤੇ ਮਰਦਾਨਾ ਦੇ ਬਚਨ ਉਚਾਰੇ। ਸੰਗ ਲੈ ਮਰਦਾਨੇ ਨੂੰ ਲਾਇਆ ਚੱਕਰ ਗੁਰਾਂ ਨੇ ਸਾਰੇ।
ਬੜੇ ਤਰਲੇ ਕਰਦਾ ਸੀ ਭੁੱਖਾ ਮਰਦਾ ਜਦੋਂ ਵਿਚਾਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ।
ਹਿੰਦੂ ਤੇ ਮੁਸਲਮ ਨੂੰ ਗੁਰੂ ਨੇ ਸਮਝਿਆ ਏਕ ਸਮਾਨਾ। ਇੱਕ ਪਾਸੇ ਬਾਲਾ ਜੀ, ਦੂਜੇ ਪਾਸੇ ਹੈ ਮਰਦਾਨਾ।
ਪੱਖ ਜਾਤ ਪਾਤ ਦਾ ਨਾ ਕੋਈ ਸਮਝਿਆ ਮਜਬ ਪਿਆਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ।
ਦੁਨੀਆ ਦੇ ਤਾਰਨ ਲਈ ਸਾਂਝੀ ਬਾਣੀ ਗੁਰਾਂ ਰਚਾਈ। ਗੁਰੂ ਗ੍ਰੰਥ ਜਦੋਂ ਰਚਿਆ ਬਾਣੀ ਭਗਤਾਂ ਦੀ ਵਿੱਚ ਪਾਈ। ਗੁਰੂ ਗ੍ਰੰਥ ਜਦੋਂ ਰਚਿਆ ਬਾਣੀ ਭਗਤਾਂ ਦੀ ਵਿੱਚ ਪਾਈ।
ਪਾ ਬਾਣੀ ਭਗਤਾਂ ਦੀ ਜਾਣੋ ਕਰਿਆ ਪੂਰ ਭੰਡਾਰਾ। ਪਾ ਬਾਣੀ ਭਗਤਾਂ ਦੀ ਜਾਣੋ ਕਰਿਆ ਪੂਰ ਭੰਡਾਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ।
ਬਾਬਰ ਇਸ ਦਰ ਤੋਂ ਜੀ ਆ ਕੇ ਬਾਦਸ਼ਾਹੀਆਂ ਸੱਤ ਲੈ ਗਿਆ, ਹਿੰਦੂ ਤੇ ਮੁਸਲਮ ਦਾ ਇਸ ਦੇ ਵਿੱਚ ਭੇਦ ਕੀ ਰਹਿ ਗਿਆ?
ਨਾ ਦਿੰਦੇ ਬਾਦਸ਼ਾਹੀਆਂ, ਨਾ ਦਿੰਦੇ ਬਾਦਸ਼ਾਹੀਆਂ, ਜੇ ਗੁਰੂ ਸਮਝਦੇ ਮਜ਼ਹਬ ਪਿਆਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ।
ਦਸਮੇਸ਼ ਪਿਤਾ ਤੋਂ ਜੀ ਪੁੱਛਣੀ ਗੋਜ ਗੱਲ ਜਾ ਚਾਈ, ਦਸਮੇਸ਼ ਪਿਤਾ ਤੋਂ ਜੀ ਪੁੱਛਣੀ ਗੋਜ ਗੱਲ ਜਾ ਚਾਈ। ਪਾ ਵਿੱਚ ਦੋ ਥਾਲਾਂ ਦੇ ਲਿਆਇਆ ਭੀਖਣ ਸ਼ਾਹ ਮਠਿਆਈ।
ਹੈ ਆਇਆ ਪਰਖਣ ਜੀ ਕਿਹੜਾ ਸਮਝਦੇ ਮਜ਼ਹਬ ਪਿਆਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ।
ਉੱਪਰ ਦੋਵੇਂ ਥਾਲਾਂ ਦੇ ਗੁਰੂ ਸਾਹਿਬ ਨੇ ਹੱਥ ਟਿਕਾਏ, ਸਾਨੂੰ ਸਭ ਪਿਆਰੇ ਹੈ, ਅਸੀਂ ਤਾਂ ਜ਼ੁਲਮ ਮਟਾਉਣੇ ਆਏ।
ਅਸੀਂ ਤਾਂ ਜ਼ੁਲਮ ਮਿਟਾਉਣਾ ਹੈ, ਕੀਤਾ ਭੀਖਣ ਵੱਲ ਇਸ਼ਾਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ।
ਪੱਖ ਊਚ ਨੀਚ ਦਾ ਨਾ ਗੁਰੂ ਕਰ ਸਾਂਝੀ ਬਾਲ ਸਦਾਏ, ਕੀ ਰਾਜੇ ਕੀ ਅਦਨੇ ਹਰ ਕੋਈ ਇਸ ਦਰੋਂ ਵਰਸਾਏ।
ਰਾਜੇ ਮਹਾਰਾਜੇ ਜੀ ਕਰਨ ਡੰਡੌਤਾਂ ਬਾਰੰਬਾਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ।
ਇਹ ਪੜ ਸੁਣ ਦੇਖ ਲਵੋ ਉੱਚਾ ਦਰਜਾ ਇਹ ਗੁਰਮਤ ਦਾ, ਨਿਤ ਇਹ ਅਰਦਾਸ ਹੁੰਦੀ ਤੇਰੇ ਭਾਣੇ ਭਲਾ ਸਰਬੱਤ ਦਾ।
ਭਲਾ ਚਾਹਣਾ ਸਭਨਾ ਦਾ ਕਿਤਨਾ ਵੱਡਾ ਪਰ ਉਪਕਾਰਾ। ਸਾਂਝਾ ਸਭ ਦੁਨੀਆ ਦਾ ਬਾਬੇ ਗੁਰੂ ਨਾਨਕ ਦਾ ਦੁਆਰਾ। ਸਾਂਝਾ ਸਭ ਦੁਨੀਆ ਦਾ babe guru nanak da dwara।
ਜੋ ਨਾਲ ਭਾਵਨਾ ਦੇ ਆ ਕੇ ਇਸ ਦਰ ਤੇ ਹੈ ਟੈਂਦਾ, ਦੁੱਖ ਸਾਰੇ ਦੂਰ ਹੁੰਦੇ, ਮੂੰਹੋਂ ਮੰਗੀਆਂ ਮੁਰਾਦਾਂ ਲੈਂਦਾ।
ਮਨ ਬਾਂਛਤ ਫਲ ਮਿਲਦੇ, ਇਸ ਕਰ ਨੌ ਨਿਤ ਭਰੇ ਭੰਡਾਰਾ। ਸਾਂਝਾ ਸਭ ਦੁਨੀਆ ਦਾ babe guru nanak da dwara। ਸਾਂਝਾ ਸਭ ਦੁਨੀਆ ਦਾ babe guru nanak da dwara।
ਹੈ ਪਤ ਨਪਤਿਆਂ ਦੀ, ਇਹ ਕਰਨਾ ਮਾਣਿਆਂ ਦਾ ਮਾਣ। ਹੈ ਗਤ ਨਗਤਿਆਂ ਦੀ, ਇਹ ਕਰਨਾ ਤਣਿਆਂ ਦਾ ਤਣ।
ਗੇਜਾ ਸਿੰਘ ਦਾਸ ਤਾਈਂ ਮਿਲਿਆ ਇਸੇ ਦਰੋਂ ਸਹਾਰਾ।
ਗੇਜਾ ਸਿੰਘ ਦਾਸ ਤਾਈਂ ਮਿਲਿਆ ਇਸੇ ਦਰੋਂ ਸਹਾਰਾ। ਸਾਂਝਾ ਸਭ ਦੁਨੀਆ ਦਾ babe guru nanak da dwara। ਸਾਂਝਾ ਸਭ ਦੁਨੀਆ ਦਾ babe guru nanak da dwara। Waheguru.